ਬਣੀ ਪਈ ਆ ਵੀ ਜੇ ਹੋਰ ਬਣਾਉਣੀ ਹੋਰ ਬਣਾ ਲਓ।
ਸ਼ਾਵਾ ਵੱਲੋਂ ਸ਼ਾਬਾਸ਼, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੂੰ ਬਣਾਇਆ ਕਰੋ
ਇਹ ਬਣਾਇਆ ਆਪਾਂ ਜੀ, ਇਹ ਚੜਾਇਆ ਇਹਨਾਂ ਨੇ ਇਹਨਾਂ
ਸਦਾ ਨਿਸ਼ਾਨ ਝੂਲ
ਨਹੀਂ ਆ ਸੁੱਤਾ ਤੂੰ ਆ।
ਨਿਸ਼ਾਨ ਸਾਹਿਬ ਸਦਾ ਨਿਸ਼ਾਨ ਝੂਲਦੇ ਰਹਿਣੇ ਪੰਥ ਪਿਆਰੇ ਦੇ, ਹੈ ਪੰਥ ਮਾਲਕ ਦੇ। ਵਾਹਿਗੁਰੂ ਚੜ੍ਹਦੀ ਕਲਾ ਰੱਖਣ ਸੱਚੇ ਪਾਤਸ਼ਾਹ, ਦੇਵੇ ਤੰਦਰੁਸਤੀਆਂ।
ਉੱਥੇ ਉਹ ਗੁਰਦੁਆਰਾ ਅੰਦਰਲੇ ਗੁਰਦੁਆਰਾ ਸਾਹਿਬ ਉਹ ਸੇਵਾ ਵਧੀਆ ਹੁੰਦੀ ਹੈ। ਆਉਣ ਵਾਲੇ ਹੋਣਗੇ ਬੱਚੇ, ਆਏ ਨਹੀਂ।
ਹੋ ਸਦਾ ਨਿਸ਼ਾਨ ਝੂਲਦੇ ਰਹਿਣੇ ਪੰਥ ਪਿਆਰੇ ਦੇ। ਟਲੀਆਂ ਆ ਜਾਓ, ਆਪਾਂ ਹੋਰ ਕੱਟ ਹੈਗੀਆਂ ਮੱਖਣਾ ਲੈ ਕੇ ਰੱਖੀਆਂ ਇੱਥੇ, ਜੇ ਲੋੜ ਹੋਈ ਤਾਂ ਦੱਸੋ, ਆਪਾਂ ਹੋਰ ਕੱਟ ਲਾਂਗੇ। ਸ਼ਾਬਾਸ਼ ਸ਼ਾਬਾਸ਼, ਠੀਕ ਆ। ਆ ਨਿਬੜ ਗਿਆ ਸ਼ੇਰ ਇੱਧਰ ਤੇਰਾ ਕੰਮ। ਠੀਕ ਆ। ਇੱਥੇ ਜੇ ਵੀ ਲਪੇਟਦੇ ਹੁੰਦੇ ਆਪਾਂ, ਇੱਕ ਥਾਂ ਹੈਗੀ ਇੱਥੇ ਆਪਣੇ ਕੋਲ ਇੱਕ, ਹਾਂ ਤਾਰ ਵਾਲੇ ਥਾਂ ਤੇ। ਉਹ ਮੈਨੂੰ ਮੈਂ ਤਾਂ ਗੁਰਮੁਖ ਆਪਣੇ ਕੋਲ ਪਈ ਨਹੀਂ ਸੀ ਉਹ ਇੱਕ,
ਨਹੀਂ ਆ ਬਾਈ। ਹਾਂਜੀ,
ਉਹ ਕੱਪੜੇ ਜਿਹੇ ਵਾਲਾ ਸਾਰਾ ਹੀ ਲੱਗ ਗਿਆ।
ਨਹੀਂ ਨਹੀਂ ਹੋਊਗਾ।
ਉੱਥੇ ਬੰਦੇ ਲਗਾਏ ਸੀ ਯਾਰ। ਵਾਹਿਗੁਰੂ ਸਤਨਾਮ ਜੀ, ਵਾਹਿਗੁਰੂ ਵਾਹਿਗੁਰੂ। ਬਾਹਰ ਪੁੱਤਰੇ ਠੀਕ ਆ,
ਹਾਂ, ਕਿਤੇ ਗਏ?
ਤੇ ਅੱਜ ਲਾਂਭ ਜਾਣਾ ਪੈ ਗਿਆ ਯਾਰ। ਘਰ ਵਾਲੀ ਦੀ ਮਾਸੀ ਦੀ ਸੱਸ ਗੁਜ਼ਰ ਗਈ,
ਜਾਇਆ ਜਾਇਆ
ਨਹੀਂ ਖੜਾ ਕੋਈ ਦੁਕਾਨ ਤੇ।
ਉਹਦਾ ਭੋਗ ਆ।
ਜਾਇਆ, ਕੋਈ ਨਹੀਂ। ਹੋਰ ਬਈ ਚੰਦਰਪਾਲ ਠੀਕ ਆ, ਠੀਕ ਆ। ਲਾ ਦਿਓ ਕਿਹੜਾ ਨਾਲ ਦੀ ਨਾਲ ਹੀ ਕਰਾਂ। ਹਾਂ ਇਹ ਨਾ ਸਾਰਾ ਨਿਸ਼ਾਨ ਸਾਹਿਬ ਤੇ ਮੱਲਾ ਆਪਣੇ ਤੇ ਜਗਿਆ ਕਰੂ ਇਹ ਲੜੀ।
ਜਿਹੜੀ ਆਹ ਲੜੀ ਆ, ਕੱਪੜਾ ਮਾਰ ਕੇ ਉਹ ਅੰਦਰ ਦਰਬਾਰ ਸਾਹਿਬ ਪਾਲਕੀ ਕੋਲੇ ਲਾਉਣੀ ਆ।
ਲਾਲ ਜਾ
ਆਹ ਲੜੀ ਆਪਾਂ ਹੁਣੀ ਇਹ ਫਿੱਟ ਕਰ ਦੇਣੀ ਆ।
ਬਸ ਠੀਕ ਹੈ, ਆਹ ਲੜੀ।
ਇੱਥੋਂ ਲੈ ਲਾ, ਹਾਂ ਕੋਈ ਚੀਜ਼ ਲੈ ਲਾ, ਹੈਗਾ ਇੱਥੇ ਦੇਖ ਤਾਂ।
ਇਹ ਕਰ ਦਾਂਗੇ। ਇਹ ਉਹ ਟਾਈਆਂ ਟਾਈਆਂ ਉੱਤੇ ਲਾਉਣ ਵਾਲੀ ਇਹ ਲੜੀ
ਅੱਛਾ, ਬੰਨਣ ਨੂੰ।
ਨਵਾਂ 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 ਨਹੀਂ ਤਾਂ ਪੁਰਾਣੇ ਚੋਂ ਦੇਖ ਲਾ, ਪੁਰਾਣੇ ਚੋਂ ਕੱਟ ਲਾ।
ਆ ਲਾ ਦੀ, ਦਰਬਾਰ ਚ ਲਾ ਦੇਣੀ। ਇਹ ਨਹੀਂ ਪੂਰੀ ਮਿਲੀ ਨਹੀਂ ਸੀ, ਇਹ ਥੋੜਾ ਟੋਟਾ ਸੀ, ਉਹ ਫਿਰ ਨਾਲ ਜੋੜਤਾ ਜੀ।
ਆਹ ਦੇ ਆਪਣੇ ਇਹਦੇ ਚੋਂ ਨਾ ਕੱਟ ਲਈਏ।
ਇਹ ਵੀ ਕਰਤਾ।
ਜਾਂ ਫਿਰ ਆਪਣਾ ਕਿੱਥੇ ਆ ਬਾਬਾ ਗ੍ਰੰਥੀ ਦਰਸ਼ਨ ਸਿੰਘ, ਉਹ ਤੋਂ ਮੰਗਾ ਲਓ ਇੱਕ ਉਹ ਜਾਂ ਪੀਲਾ ਯਾਰ ਰੁਮਾਲਾ।
ਜੇ ਬਲ ਗਿਆ ਤਾਂ ਇਧਰੋਂ ਕੱਟ ਲਾਂਗੇ।
ਚੱਲ ਹਾਂ ਸੱਚਾ ਹੋਏ, ਇਹਦੇ ਚੋਂ ਜੇ ਵੱਧ ਗਿਆ ਤਾਂ ਇਹਦੇ ਚੋਂ ਕੱਟ। ਠੀਕ ਆ, ਠੀਕ ਆ। ਇਹ ਆ ਆਹ ਲੜੀ ਹੋਈ ਇਹਨਾਂ ਦੇ ਵਿੱਚ ਚ- ਇਹਦੇ ਵਿੱਚ ਹੀ ਚਮਕੂ।
ਹਾਂਜੀ ਹਾਂਜੀ, ਇਹੀ ਹੈ।
ਠੀਕ ਆ, ਯਾਨੀ ਜਿਹੜੀ ਵਾਧੂ ਕੱਟ ਲੋਗੇ ਹੈ?
ਨਹੀਂ, ਕੱਟਣੀ ਨਹੀਂ।
ਹਾਂ, ਅੱਛਾ, ਗੋਲ ਹੀ ਐਂ ਹੀ ਲੈ ਜਾਣੀ ਆ।
ਕੋਲੇ ਗੇਟ ਦਾ।
ਠੀਕ ਆ, ਠੀਕ ਆ, ਠੀਕ ਆ ਬਲ।
ਉਹ ਤਾਂ ਤਾਂ ਲਾਈ ਆ ਕੋਈ।
ਹਾਂ, ਇਹ ਵੀ ਇਹ ਜਗਿਆ ਕਰੂ ਰਾਤ ਨੂੰ ਲੜੀ, ਇਹ ਐਸ ਲੋਟ ਕੁੰਡਲ ਮਾਰ ਦੇਣਾ ਨਿਸ਼ਾਨ ਸਾਹਿਬ ਤੇ। ਠੀਕ ਆ, ਫਿਰ ਪੂਰੀ ਜਗਿਆ ਕਰੂ ਮਤਲਬ। ਹਾਂ, ਲਾਈਟਾਂ ਜਗਿਆ ਕਰਨਗੀਆਂ। ਹਾਂ ਹਾਂ, ਟੂਟੀ ਵਾਲਾ ਜੋਰਾ ਵੀ ਆ ਗਿਆ। ਹਾਂ, ਜੋਰਾ ਵੀ ਆ ਗਿਆ, ਬਾਥਰੂਮ ਵੀ ਤਿਆਰ ਹੋ ਗਈ।
ਇਹ ਸਾਰੀਆਂ ਟੂਟੀਆਂ ਵੀ ਚੈੱਕ ਕਰੂਗਾ, ਕੋਈ ਚੱਲਦੀ ਚੁਲਦੀ ਨਹੀਂ ਤਾਂ ਉਹਨਾਂ ਨੂੰ ਸਹੀ ਕਰੂ ਜਾਵਾਂ।
ਮਾ ਜੋਰਿਆ ਤੇਰੇ ਕਿਵੇਂ ਆ? ਚੱਕ ਦੇ ਕਿਹੜਾ ਚੱਲਦਾ ਹੋਵੇ, ਕਿਹੜਾ ਦੋ ਘੰਟਿਆਂ ਨੂੰ ਕੰਮ ਆਪਣਾ।
ਪ੍ਰਧਾਨ ਆ ਉਹਦੇ ਭੋਲਾ ਮਿਸਤਰੀ ਲੱਗਿਆ ਹੋਇਆ, ਉਹ ਆ ਨਹੀਂ ਸਕਦਾ ਇਹ ਕਾਰਜ। ਆ ਭੋਲਾ ਮਿਸਤਰੀ ਲੱਗਾ ਘਰੇ, ਕੰਮ ਜ਼ਿਆਦੇ ਉਹ ਨਹੀਂ ਕਾਰਜ ਚਲਾ ਸਕਦਾ ਅੱਜ।
ਆਹੋ, ਮਿਸਤਰੀ ਵੱਡਾ।
ਪਹੁੰਚ ਨਹੀਂ ਸਕੇ ਗਏ, ਚਲੋ ਕੋਈ ਨਾ, ਸਾਰ ਲਾਂਗੇ।
ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ। ਸ਼ਾਬਾਸ਼ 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 ਮੱਲੋ ਸ਼ਾਬਾਸ਼। ਲਾ ਦਿਓ ਕਰਾ, ਮੰਨ ਲਓ ਕਰਾ ਬਣਾ ਦਿਓ ਕਰਾ ਗੱਲ। ਵਿਸਾਖੀ ਤੇ ਤੇ ਆਪਣੇ ਜਗੇ ਰਾਤ ਨੂੰ ਲਾਈਟਾਂ ਇਹ ਉਧਰ ਆਪਣੀਆਂ ਜੋਰਾ ਲਾਉਂਦਾ, ਟੂਟੀਆਂ ਚਮਕਣ। ਹੂੰ ਤੇ ਆਪਣੇ ਜਾਂਟੇ ਕੇ ਲੱਗਿਆ ਭੋਲਾ।
ਚੰਨੇ ਨੂੰ ਮੈਂ ਪਹਿਲਾਂ ਕਿਹਾ, ਮੈਂ ਕਿਹਾ ਬੁੜਾ ਲੈਣ ਆਉਣ ਦਾ ਟਾਈਮ ਨਹੀਂਗਾ ਪ੍ਰਧਾਨ ਦਾ।
ਵਾਹਿਗੁਰੂ ਵਾਹਿਗੁਰੂ, ਸਤਨਾਮ ਜੀ, ਸਤਨਾਮ ਸਤਨਾਮ ਸਤਨਾਮ।
ਹੋਰ ਨਾ ਮੈਂ ਖਜ਼ਾਨਚੀ ਕੋਈ ਜਾਵੇ ਤੇਥੋਂ ਨਾ ਆਇਆ ਜੀ।